ਤੇ ਹੁਣ ਜ਼ਿਕਰ ਕਰਨਲ ਬਾਠ ਮਾਮਲੇ ਦਾ। ਇਸ ਮਾਮਲੇ ਵਿੱਚ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਅੱਜ ਮੁੜ ਫਟਕਾਰ ਲਾਈ ਔਰ ਉਹਨਾਂ ਕਿਹਾ ਕਿ ਮੁਲਜ਼ਮਾਂ ਖਿਲਾਫ ਐਫ ਆਈ ਆਰ 'ਚ ਧਾਰਾ ਤਿੰਨ ਸੌ ਸੱਤ ਜੋੜਨ ਤੇ ਵੀ ਗ੍ਰਿਫਤਾਰੀ ਮੁਲਜ਼ਮਾਂ ਦੀ ਕਿਉਂ ਨਹੀਂ ਹੋਈ। ਉਹਨਾਂ ਕਿਹਾ ਕਿ ਮੁਲਜ਼ਮ ਪੁਲਿਸ ਕਰਮੀਆਂ ਦੀ ਹਾਈ ਕੋਰਟ ਨੇ ਕਿਹਾ ਕਿ ਪਛਾਣ ਵੀ ਹੋ ਚੁੱਕੀ ਹੈ, ਧਾਰਾ ਤਿੰਨ ਸੌ ਸੱਤ ਵੀ ਲੱਗ ਚੁੱਕੀ ਹੈ, ਫਿਰ ਵੀ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ। ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਵੱਲੋਂ ਕੋਰਟ ਦੇ ਵਿੱਚ ਇੱਕ ਐਫੀਡੇਵਿਟ ਦਾਖਲ ਕੀਤਾ ਗਿਆ ਔਰ ਉਹਨਾਂ ਨੇ ਕਿਹਾ ਕਿ ਅਸੀਂ ਉਸ ਦਿਨ ਕਿਸਾਨਾਂ ਦੇ ਮਾਮਲੇ ਦੇ ਵਿੱਚ ਬਿਜ਼ੀ ਸੀ, ਇਸ ਕਰਕੇ ਐਫ ਆਈ ਆਰ ਥੋੜੀ ਦੇਰ ਨਾਲ ਦਰਜ ਹੋਈ। ਤਾਂ ਐਸਐਸਪੀ ਦੇ ਜਵਾਬ ਤੇ ਹਾਈ ਕੋਰਟ ਨੇ ਹੈਰਾਨੀ ਵੀ ਜਤਾਈ। ਉਹਨਾਂ ਕਿਹਾ ਕਿ ਕਿਸਾਨ ਅੰਦੋਲਨ ਕਰਕੇ ਹੋਰ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਕਿੰਨੀਆਂ ਐਫ ਆਈ ਆਰ ਦੇ ਵਿੱਚ ਦੇਰੀ ਹੋਈ ਹੈ, ਇਹ ਵੀ ਕੋਰਟ ਨੂੰ ਦੱਸਿਆ ਜਾਵੇ। ਉਹਨਾਂ ਕਿਹਾ ਕਿ ਸਹੀ ਜਾਂਚ ਕੀਤੀ ਜਾ ਰਹੀ ਹੈ, ਮੁਲਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਇਹ ਪੰਜਾਬ ਸਰਕਾਰ ਵੱਲੋਂ ਕੋਰਟ ਦੇ ਵਿੱਚ ਆਪਣਾ ਬਿਆਨ ਦਿੱਤਾ ਗਿਆ। ਕਰਨਲ ਬਾਠ ਦੇ ਵਕੀਲ ਨੇ ਪੁਲਿਸ ਦੀ ਜਾਂਚ ਤੇ ਬੇਭਰੋਸਗੀ ਜਤਾਈ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਜਾਵੇ। ਕੋਰਟ ਨੇ ਪੁੱਛਿਆ ਕਿ ਅਠਾਰਾਂ ਤੇ ਉੱਨੀ ਮਾਰਚ ਨੂੰ ਪਟਿਆਲਾ ਦੇ ਵਿੱਚ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਨੇ, ਅੱਧੀ ਰਾਤ ਨੂੰ ਪੁਲਿਸ ਅਧਿਕਾਰੀ ਪਾਰਕਿੰਗ ਦੇ ਵਿੱਚ ਕੀ ਕਰ ਰਹੇ ਸੀ, ਉਹਨਾਂ ਦੀ ਡਿਊਟੀ ਦਾ ਕੀ ਸਮਾਂ ਸੀ ਤੇ ਉਹਨਾਂ ਦੀ ਡਿਊਟੀ ਕਿੱਥੇ-ਕਿੱਥੇ ਸੀ। ਪੰਜਾਬ ਸਰਕਾਰ ਨੇ ਕਿਹਾ ਕਿ ਉਹ ਆਈਪੀਐਸ ਅਫਸਰਾਂ ਦੀ ਲਿਸਟ ਦੇਣ ਨੂੰ ਤਿਆਰ ਨੇ। ਕੋਰਟ ਚਾਹਵੇ ਤਾਂ ਉਹਨਾਂ ਆਈਪੀਐਸ ਅਫਸਰਾਂ ਦੀ ਲਿਸਟ ਚੋਂ ਕਿਸੇ ਤੋਂ ਵੀ ਇਸ ਮਾਮਲੇ ਦੀ ਜਾਂਚ ਕਰਵਾ ਸਕਦੇ ਨੇ। ਹੁਣ ਦੋ ਅਪ੍ਰੈਲ ਨੂੰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਤੇ ਅਗਲੀ ਸੁਣਵਾਈ ਹੋਣੀ ਹੈ। ਤੇ ਇਸ ਸਭ ਦੇ ਵਿਚਾਲੇ ਕਰਨਲ ਕੁੱਟਮਾਰ ਮਾਮਲੇ ਨਾਲ ਸੰਬੰਧਿਤ ਬਣਾਈ ਗਈ ਜਾਂਚ ਕਮੇਟੀ ਦੇ ਮੁਖੀ ਵੀ ਟਰਾਂਸਫਰ ਕਰ ਦਿੱਤੇ ਗਏ ਨੇ, ਮੁਖੀ ਬਦਲ ਦਿੱਤੇ ਗਏ ਨੇ। ਪਹਿਲਾਂ ਇਹ ਜਾਂਚ ਦੇ ਜਿਹੜੀ ਐਸਆਈਟੀ ਸੀ ਉਹਦੇ ਮੁਖੀ ਐਸਪੀਐਸ ਪਰਮਾਰ ਸੀ, ਪਰ ਐਸਪੀਐਸ ਪਰਮਾਰ ਨੂੰ ਪਿਛਲੇ ਦਿਨੀ ਵਿਜੀਲੈਂਸ ਚੀਫ ਡਾਇਰੈਕਟਰ ਲਾ ਦਿੱਤਾ ਗਿਆ। ਤਾਂ ਹੁਣ ਇਹ ਜਾਂਚ ਅਮਰਦੀਪ ਸਿੰਘ ਰਾਏ ਹੋਰਾਂ ਦੀ ਅਗਵਾਈ ਦੇ ਵਿੱਚ ਅੱਗੇ ਵਧਾਈ ਜਾਏਗੀ। ਅਮਰਦੀਪ ਸਿੰਘ ਰਾਏ ਨੂੰ ਐਸਆਈਟੀ ਦਾ ਚੀਫ ਲਾਇਆ ਗਿਆ। ਚਾਰ ਮੈਂਬਰੀ ਸਿੱਟ ਦਾ ਗਠਨ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ ਔਰ ਤਰਕ ਇਹ ਦਿੱਤਾ ਗਿਆ ਇਸ ਦੇ ਪਿੱਛੇ ਕਿ ਆਈਪੀਐਸ ਐਸਪੀਐਸ ਪਰਮਾਰ ਨੂੰ ਵਿਜੀਲੈਂਸ ਚੀਫ ਲਾਇਆ ਗਿਆ, ਜਿਸ ਕਰਕੇ ਉਹਨਾਂ ਦੀ ਜਗ੍ਹਾ ਤੇ ਆਈਪੀਐਸ ਅਮਰਦੀਪ ਸਿੰਘ ਰਾਏ ਹੁਣ ਇਸ ਐਸਆਈਟੀ ਦੇ ਮੁਖੀ ਦੀ ਜ਼ਿੰਮੇਵਾਰੀ ਸੰਭਾਲਣਗੇ।